ਇੱਕ ਗੱਲ ਦਾ ਮੈਨੂੰ ਬੜਾ ਦੁੱਖ ਹੁੰਦਾ ਹੈ, ਜਦੋਂ ਕਿਸੇ ਡਿਬੇਟ ਡਬੂਟ 'ਚ ਜਾਂ ਕਿਤੇ YouTube ਤੇ ਸਵਾਲ ਕਰਦੇ, ਕਿੱਥੇ ਦਿੱਤੀਆਂ ਨੌਕਰੀਆਂ ਜੀ, ਦਿਖਾਓ ਜੀ। ਸਭ ਕੁਝ ਜਾਣਦੇ ਹੋਏ ਵੀ ਨਾ ਮੰਨਣਾ, ਇਹ ਮਾੜੀ ਗੱਲ। ਮੇਰੇ ਕੋਲ ਕੱਲੇ ਕੱਲੇ ਡਿਪਾਰਟਮੈਂਟ ਦੀ ਲਿਸਟ ਪਈ, ਕਿਹੜੇ ਕਿਹੜੇ ਡਿਪਾਰਟਮੈਂਟ 'ਚ ਹੁਣ ਤੱਕ ਤੇ ਆਹ ਅੱਜ ਵਾਲੇ, ਔਰ ਇੱਕ ਵੀ ਰੁਪਈਆ ਕਿਸੇ ਦਾ ਲੱਗਿਆ ਹੋਵੇ, ਕਿ ਕਿਸੇ ਨੂੰ ਕੋਈ ਰਿਸ਼ਵਤ ਦੇਣੀ ਪਈ ਹੋਵੇ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ ਹੋਵੇ, ਜਾਂ ਘੱਟ ਨੰਬਰਾਂ ਵਾਲਾ ਇਸ ਕਰਕੇ ਰਹਿ ਗਿਆ ਹੋਵੇ ਕਿ ਵੱਧ ਨੰਬਰਾਂ ਵਾਲੇ ਨੂੰ ਮੰਤਰੀ ਜਾਣਦਾ ਸੀ ਕੋਈ, ਜਾਂ ਵੱਧ ਨੰਬਰਾਂ ਵਾਲਾ ਇਸ ਕਰਕੇ ਰਹਿ ਗਿਆ ਹੋਵੇ ਘੱਟ ਨੰਬਰਾਂ ਵਾਲੇ ਕੋਲ ਪੈਸੇ ਜ਼ਿਆਦੇ ਸੀ। ਜਿਹੜੀ ਮੈਰਿਟ ਬਣੂਗੀ, ਉਸ ਮੈਰਿਟ ਦੇ ਵਿੱਚ ਤੁਹਾਨੂੰ ਇੱਕ ਇੱਕ ਘਰ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ। ਕੋਈ 51, 52 ਹਜ਼ਾਰ ਵਾਲਾ ਝੂਠ ਤਾਂ ਨਹੀਂ ਬੋਲ ਦੂਗਾ ਵੀ 52,000 ਨੌਕਰੀਆਂ ਦਿੱਤੀਆਂ। ਕਿਤੇ ਨਾ ਕਿਤੇ ਤਾਂ ਮਿਲਣਗੇ ਹੀ ਤੁਹਾਨੂੰ ਉਹ, ਕਿਸੇ ਪਿੰਡ 'ਚ ਮਿਲਣਗੇ, ਕਿਤੇ ਸ਼ਹਿਰ 'ਚ ਮਿਲਣਗੇ, ਪਰ ਉਹ ਯਕੀਨ ਹੀ ਨਹੀਂ ਕਰ ਰਹੇ। ਕਾਰਨ ਇਹ ਹੈ ਕਿ ਉਹਨਾਂ ਨੇ ਆਪ ਦਿੱਤੀ ਨਹੀਂ। ਉਹ ਕਹਿੰਦੇ, ਆਹ ਕਿਵੇਂ ਹੋਈ ਜਾਂਦਾ ਹੈ ਵੀ ਇਹ ਹੋ ਨਹੀਂ ਸਕਦਾ। ਹੋ ਸਕਦਾ ਜੇ ਨੀਅਤ ਸਾਫ਼ ਹੋ।